ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਅੰਜਲੀ, ਯੋਗ ਟ੍ਰੇਨਰ, ਸ਼੍ਰੀ ਫਤਿਹਗੜ੍ਹ ਸਾਹਿਬ ਵਿੱਚ ਮੈਂ ਐਜ਼ ਆ ਯੋਗਾ ਟ੍ਰੇਨਰ ਆਪਣੀ ਅਦਾਇਗੀ ਕਰ ਰਹੀ ਹਾਂ। ਪੰਜਾਬ ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨੇ ਸਾਡੇ ਵਰਗੇ ਨੌਜਵਾਨਾਂ ਨੂੰ ਸਾਡੀ ਸਟੱਡੀ ਨੂੰ ਧਿਆਨ ਵਿੱਚ ਰੱਖਦੇ ਹੋਏ ਅੱਗੇ ਲੈ ਕੇ ਆਏ ਨੇ, ਸਾਨੂੰ ਰੋਜ਼ਗਾਰ ਦਾ ਮੌਕਾ ਪ੍ਰਦਾਨ ਕੀਤਾ ਹੈ ਤੇ ਇਹ ਰੋਜ਼ਗਾਰ ਦਾ ਮੌਕਾ ਅੱਗੇ ਚੱਲ ਕੇ ਹੋਰ ਸੇਵਾਵਾਂ ਨਿਯੁਕਤ ਹੋਣਗੀਆਂ। ਮੇਰੇ ਵੱਲੋਂ ਫਤਿਹਗੜ੍ਹ ਸਾਹਿਬ ਦੇ ਵਿੱਚ 6 ਕਲਾਸਾਂ ਦੀ ਸੇਵਾਵਾਂ ਨਿਭਾਈ ਜਾ ਰਹੀ ਹੈ, ਜੋ ਕਲਾਸ ਦਾ ਸਮਾਂ 1 ਘੰਟੇ ਦਾ ਹੁੰਦਾ ਹੈ। ਤਿੰਨ ਕਲਾਸਾਂ ਸਵੇਰ ਦੇ ਟਾਈਮ ਤੇ, ਤਿੰਨ ਕਲਾਸਾਂ ਸ਼ਾਮ ਦੇ ਟਾਈਮ ਤੇ ਮੈਂ ਜਾ ਰਹੀ ਹਾਂ ਲੈਣ ਦੇ ਲਈ। ਤੇ ਮੇਰੀ ਕਲਾਸ ਦੇ ਵਿੱਚ ਵੱਖ-ਵੱਖ ਏਰੀਏ ਤੋਂ ਮਹਿਲਾਵਾਂ ਜੁੜ ਰਹੀਆਂ ਨੇ, ਜੋ ਆਪਣੇ ਦਿਨ ਦੇ ਸਮੇਂ ਦਾ 1 ਘੰਟਾ ਕੱਢ ਕੇ ਆ ਰਹੀਆਂ ਨੇ ਕਲਾਸ ਦੇ ਲਈ। ਪੰਜਾਬ ਸਰਕਾਰ ਦਾ ਇਸ ਯੋਗਸ਼ਾਲਾ ਲਈ ਮੈਂ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਮੈਨੂੰ ਮੌਕਾ ਦਿੱਤਾ ਹੈ। ਮੈਂ ਇਸ ਖੇਤਰ ਦੇ ਵਿੱਚ ਜੁੜੀ ਹਾਂ। ਮੇਰਾ ਇਸ ਖੇਤਰ ਦੇ ਵਿੱਚ ਦਿਨ ਪ੍ਰਤੀ ਦਿਨ ਐਕਸਪੀਰੀਅੰਸ, ਹਰ ਬਿਮਾਰੀ ਨੂੰ ਦੂਰ ਕਿਵੇਂ ਕਰਨਾ ਹੈ, ਕਿਵੇਂ ਉਸ ਦਾ ਸੁਝਾਅ ਦੇਣਾ ਹੈ, ਕਿਵੇਂ ਖੁਰਾਕ ਵੱਲ ਧਿਆਨ ਵੱਲ ਵਰਤੋਂ ਦੱਸਣੀ ਹੈ, ਇਹ ਸਾਰਾ ਕੁਝ ਮੈਂ ਇਸ ਸੇਵਾ ਦੇ ਵਿੱਚ ਰਹਿ ਕੇ ਸਿੱਖ ਵੀ ਰਹੀ ਹਾਂ ਤੇ ਦੱਸ ਵੀ ਰਹੀ ਹਾਂ ਤੇ ਮੇਰੀ ਵੀ ਨਿਰੰਤਰ ਮੇਰੀ ਪ੍ਰਗਤੀ ਹੋ ਰਹੀ ਹੈ। ਤੇ ਪੰਜਾਬ ਸਰਕਾਰ ਦੀ ਦੁਬਾਰਾ ਤੋਂ ਧੰਨਵਾਦੀ ਹਾਂ ਕਿ ਉਹਨਾਂ ਨੇ ਇਹ ਯੋਗਸ਼ਾਲਾਵਾਂ ਪੰਜਾਬ ਦੇ ਹਰ ਹਿੱਸੇ ਵਿੱਚ ਚਲਾਈਆਂ।